ਆਪਣੀ ਉਮਰ ਦੇ ਵਿੱਚ ਇੱਕ ਵਾਰੀ ਆਪਾਂ ਕਹਿ ਦਿੰਦੇ ਹਾਂ ਬੰਦਾ ਇੱਕ ਵਾਰੀ ਮਕਾਨ ਬਣਾਉਣਾ ਹੀ ਪੈਂਦਾ ਬੰਦੇ ਨੂੰ।
ਹਾਂਜੀ, ਆਪਾਂ ਦੋ ਵਾਰੀ ਬਣਾਈ।
ਤੁਸੀਂ ਦੋ ਵਾਰੀ ਮਕਾਨ ਬਣਾਤਾ ਜੀ। ਇਹ ਤਾਂ ਫਿਰ ਤੁਸੀਂ ਬਹੁਤ ਛੋਟੇ ਹੁੰਦੇ ਹੋਵੋਗੇ ਜਦੋਂ ਇਹ ਬਣਾਇਆ ਜੀ।
ਇਹ 20 ਸਾਲਾਂ ਦਾ ਸੀ ਮੈਂ, ਕੋਠੀ ਨਾਲੋਂ ਵੀ ਜ਼ਿਆਦਾ ਠੰਡਾ ਹੈ।
ਵੀ ਕਹਿੰਦਾ ਮਤਲਬ ਗਰਮੀਆਂ ਦੇ ਵਿੱਚ ਵਧੀਆ ਆਰਾਮਦਾਇਕ।
ਹਾਂਜੀ, ਵੀ ਕਦੇ ਕਦੇ ਮੈਂ ਉੱਥੋਂ ਉੱਠ ਕੇ ਵੀ ਆ ਕੇ ਇੱਥੇ ਪੈ ਜਾਣਾ।
ਠੀਕ ਹੈ ਜੀ। ਵੀ ਇਹ ਤੁਹਾਨੂੰ ਵੈਸੇ ਹੀ ਲੱਗਦਾ ਹੁੰਦਾ।
ਹਾਂ, ਪੁਰਾਣੀ ਯਾਦ ਹੈ। ਹਾਂਜੀ, ਜੀ ਲੱਗਦਾ ਕਿ ਜੀ ਇਹਨੂੰ 40 ਸਾਲ ਹੋ ਗਏ ਹੋਣਗੇ ਜੀ।
ਹਾਂ ਜੀ ਹਾਂ, ਵੀ ਇਹ ਹਾਂ ਜੀ 40 ਸਾਲ ਇਹਨੂੰ ਹੋ ਗਏ ਹੋਣਗੇ। ਇਹਨਾਂ ਮਤਲਬ ਇਹ ਚੰਗੀਆਂ ਚੰਗੀਆਂ ਕੋਠੀਆਂ ਨੂੰ ਮਾਤ ਪਾਉਂਦੇ ਸੀ ਇਹ ਘਰ ਜੀ, ਹੈ ਨਾ।
ਹਾਂਜੀ ਬਾਈ,
ਕੋਠੀ ਤੁਸੀਂ ਇਹ 3500 ਸਕੁਅਰ ਫੁੱਟ ਦੀ ਕੋਠੀ ਬਣਾਈ ਹੈ। ਤੇ ਜਿਹੜਾ ਆਪਣਾ ਆਹ ਮਕਾਨ ਹੈ ਜੀ, ਇਹ ਕਿੰਨਾ ਕੁ ਪੁਰਾਣਾ ਹੋ ਗਿਆ ਜੀ ਪਹਿਲਾਂ ਤੋਂ?
ਹਾਂਜੀ,
ਤੁਸੀਂ ਇਹ ਵੀ ਤੁਸੀਂ ਖੁਦ ਬਣਾਇਆ ਜੀ?
ਇਹ ਖੁਦ ਬਣਾਇਆ ਜੀ, ਇਹਨੂੰ 40 ਸਾਲ ਹੋ ਗਏ ਹੋਣਗੇ ਜੀ।
ਠੀਕ ਹੈ ਜੀ। 40 ਸਾਲ ਇਹਨੂੰ ਹੋ ਗਏ ਹੋਣਗੇ। ਤੇ ਇਹਦੇ 'ਚ ਛੱਤਾਂ ਵਗੈਰਾ ਆਪਾਂ ਜੇ ਦਿਖਾ ਦਈਏ, ਕਿੰਨੇ ਕਮਰੇ ਜੀ ਇਹਦੇ ਸਾਰੇ?
ਹਾਂਜੀ ਹਾਂਜੀ, ਹਾਂ, ਇਹ 'ਚ ਤਿੰਨ ਕਮਰੇ ਆ ਜੀ।
ਠੀਕ ਹੈ ਜੀ, ਆਹ ਤਿੰਨ ਕਮਰੇ ਦਿਖਾ ਦਿਓ ਬਾਈ ਇੱਧਰ।
ਹਾਂਜੀ, ਇਹਦੀ ਛੱਤ ਟਾਇਲ ਬੱਤੇ ਦੀ ਹੈ ਜੀ।
ਤੇ ਇਹਦੇ 'ਚ ਛੱਤ ਕਾਹਦੀ ਹੈ ਜੀ? ਅੱਛਾ, ਟਾਇਲ ਬੱਤੇ ਦੀ ਛੱਤ ਹੈ ਜੀ।
ਹਾਂ, ਉਹ ਬਹੁਤ ਮਸ਼ਹੂਰ ਹੁੰਦਾ ਸੀ ਟਾਇਲ ਬੱਤਾ ਜੀ।
ਹਾਂ ਜੀ, ਤੇ ਉਵੇਂ ਜੁਕਰੀ ਪਈ ਹੈ ਜੀ ਇਹ।
ਇਹ ਟਾਇਲ ਬੱਤੇ ਦੀ ਛੱਤ ਹੈ, ਉਵੇਂ ਹੀ ਪਈ ਹੈ ਜੀ, ਇਹ ਕੋਈ ਕੁਛ ਨਹੀਂ ਹੁੰਦਾ ਜੀ ਇਹਨੂੰ।
ਹਾਂ, ਇਹਨੂੰ ਕੁਛ ਨਹੀਂ ਹੋਇਆ ਦੋਸਤੋ, ਆਹ ਦਿਖਾਓ ਟਾਇਲ ਬੱਤੇ ਦੀਆਂ ਛੱਤਾਂ। ਪਹਿਲਾਂ ਆਪਾਂ ਬਰਾਂਡੇ ਵਾਲੇ ਘਰਾਂ ਦੇ ਵਿੱਚ ਜ਼ਿਆਦਾਤਰ ਦੇਖਦੇ ਹੁੰਦੇ ਸੀ।
ਹਾਂਜੀ
ਤੇ ਕਹਿਣ ਦਾ ਮਤਲਬ ਜਦੋਂ ਇਹ ਤੁਸੀਂ ਉਧਰ ਕੋਠੀ ਬਣਾਉਣ ਦੀ ਸੋਚੀ ਜੀ, ਇਹ ਘਰ ਵਧੀਆ ਤੁਸੀਂ ਰਹਿ ਰਹੇ ਸੀ ਇੱਥੇ, ਕੋਈ ਦਿੱਕਤ ਤੁਹਾਨੂੰ ਵੈਸੇ ਇਹਦੀ ਕੋਈ ਦਿੱਕਤ ਤਾਂ ਨਹੀਂ ਆਈ, ਕੋਈ ਤੇੜ ਵਗੈਰਾ?
ਹਾਂਜੀ ਹਾਂਜੀ, ਨਹੀਂ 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 ਨਹੀਂ, ਕੁਛ ਨਹੀਂ ਹੈ,
ਟਾਇਲ ਬੱਤੇ ਦਾ ਬਹੁਤ ਮਜ਼ਬੂਤੀ ਹੁੰਦੀ ਸੀ, ਹੈ ਨਾ ਜੀ?
ਬਹੁਤ ਮਜ਼ਬੂਤੀ ਦੀ ਹੈ, ਬਹੁਤ ਮਜ਼ਬੂਤੀ ਹੈ ਜੀ।
ਠੀਕ ਹੈ ਜੀ। ਤੇ ਫਿਰ ਤੁਸੀਂ ਉਧਰਲੇ ਪਾਸੇ ਕੋਠੀ ਬਣਾਈ ਹੈ ਜੀ।
ਹਾਂਜੀ,
ਤੇ ਆਹ ਦੋਸਤੋ ਦਿਖਾ ਦਿਓ ਏਰੀਆ ਕਿੰਨਾ ਕੁ ਹੋਊਗਾ ਜੀ ਇਹ ਸਾਰਾ ਕਵਰ ਏਰੀਆ, ਜਿੰਨਾ ਕੁ ਕਵਰ ਕੀਤਾ, ਵਿੱਚੇ ਬਰਾਂਡਾ, ਵਿੱਚੇ ਆਪਾਂ ਕਹਿ ਸਕਦੇ ਹਾਂ। ਤੇ ਬੈਠ ਕੇ ਜੀ ਇਹ ਬੈਠ ਕੇ ਇੱਧਰ ਰਸੋਈ, ਇੱਧਰ ਕਿਚਨ ਆ ਗਿਆ,
ਹਾਂ, ਇਹ ਬੈਠਕ ਹੈ, ਇਧਰ ਕਿਚਨ ਹੈ। ਹਾਂਜੀ, ਇਹ ਆਪਣਾ ਉਹ ਹੈ ਸਟੋਰ ਹੈ।
ਸਟੋਰ ਹੈ ਜੀ। ਠੀਕ ਹੈ ਜੀ।
ਇਹ ਵੀ ਪੂਰਾ ਵਧੀਆ ਮਕਾਨ ਸੀ ਸਾਡਾ।
ਹਾਂ ਜੀ ਹਾਂ, ਇਹ ਦਿਖਾ ਰਹੇ ਹਾਂ ਆਪਾਂ, ਬਹੁਤ ਸੋਹਣਾ ਦੋਸਤੋ ਮਕਾਨ ਹੈ। ਆਪਾਂ ਅਕਸਰ ਦੇਖਦੇ ਹਾਂ ਵੀ ਬਰਾਂਡਿਆਂ ਵਾਲੇ ਘਰ ਜਿਹੜੇ, ਇਹਨਾਂ ਦਾ ਬਹੁਤ ਜ਼ਿਆਦਾ ਟ੍ਰੈਂਡ ਹੁੰਦਾ ਸੀ। ਅੱਜ ਤੋਂ 20-25 ਸਾਲ ਪਹਿਲਾਂ ਇਹ ਇੱਦਾਂ ਹੀ ਬਣਾਉਂਦਾ ਸੀ ਹਰ ਇੱਕ ਬੰਦਾ। ਆਹ ਦੇਖੋ ਬਾਹਰੋਂ ਬਹੁਤ ਸੋਹਣਾ ਡਿਜ਼ਾਈਨ ਦਿੱਤਾ ਹੋਇਆ।
ਹਾਂਜੀ ਹਾਂਜੀ,
ਤੇ ਕਹਿਣ ਦਾ ਮਤਲਬ ਇਹ ਚੰਗੀਆਂ ਚੰਗੀਆਂ ਕੋਠੀਆਂ ਨੂੰ ਮਾਤ ਪਾਉਂਦੇ ਸੀ ਇਹ ਘਰ। ਤੇ ਬਹੁਤ ਵਧੀਆ ਬਰਾਂਡਾ ਮੂਹਰੇ ਰੱਖਿਆ ਹੋਇਆ, ਇੱਕ ਪਾਸੇ ਬੈਠਕ, ਇੱਕ ਪਾਸੇ ਕਿਚਨ, ਤਿੰਨ ਬੈੱਡਰੂਮ ਨੇ। ਬੈੱਡਰੂਮਾਂ ਦੀ ਆਪਾਂ ਛੱਤ ਵੀ ਦਿਖਾਈ ਹੈ।
ਇਹਨਾਂ ਦੇ ਬਾਥਰੂਮ ਉਧਰ ਟੱਸਿਆ ਸੀ।
ਅੱਛਾ, ਇਹ ਬਾਥਰੂਮ ਉਦੋਂ ਦੇ ਬਣੇ ਹੋਏ ਆ ਜੀ।
ਹਾਂ ਹਾਂ, ਇਹ ਉਹਨਾਂ ਬਣਿਆ ਬਾਹਰ।
ਠੀਕ ਹੈ ਜੀ, ਠੀਕ ਹੈ। ਤੇ ਕਹਿਣ ਦਾ ਮਤਲਬ ਤੁਸੀਂ ਤਾਂ ਜੀ ਆਪਣੀ ਉਮਰ ਦੇ ਵਿੱਚ ਇੱਕ ਵਾਰੀ ਆਪਾਂ ਕਹਿ ਦਿੰਦੇ ਹਾਂ ਬੰਦਾ ਇੱਕ ਵਾਰੀ ਮਕਾਨ ਬਣਾਉਣਾ ਹੀ ਪੈਂਦਾ ਬੰਦੇ ਨੂੰ।
ਹਾਂਜੀ, ਆਪਾਂ ਦੋ ਵਾਰੀ ਬਣਾਈ।
ਤੁਸੀਂ ਦੋ ਵਾਰੀ ਮਕਾਨ ਬਣਾਤਾ ਜੀ। ਇਹ ਤਾਂ ਫਿਰ ਤੁਸੀਂ ਬਹੁਤ ਛੋਟੇ ਹੁੰਦੇ ਹੋਵੋਗੇ ਜਦੋਂ ਇਹ ਬਣਾਇਆ ਜੀ।
ਇਹ 20 ਸਾਲਾਂ ਦਾ ਸੀ ਮੈਂ।
ਅੱਛਾ, ਜਦੋਂ ਇਹ ਬਣਾਇਆ ਜੀ।
ਹਾਂਜੀ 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 ਹਾਂਜੀ, ਉਹਨਾਂ ਦੀ ਡਿਮਾਂਡ, ਉਹਨਾਂ ਦੀ ਡਿਮਾਂਡ ਸੀ ਵੀ ਕੋਠੀ ਬਣਾਈਏ, ਫਿਰ ਇਹ ਬਣਾਈ।
ਉਸ ਤੋਂ ਬਾਅਦ ਹੁਣ ਤੁਸੀਂ ਜਿਵੇਂ ਤੁਹਾਡੇ ਬੇਟੇ ਆ, ਬੱਚੇ ਵੱਡੇ ਹੋ ਜਾਂਦੇ ਆ, ਉਹਦੇ ਬਾਅਦ ਫਿਰ ਉਹਨਾਂ ਦੀ ਡਿਮਾਂਡ ਹੁੰਦੀ ਹੈ ਨਾ ਜੀ ਵੀ ਆਪਾਂ ਉੱਦਾਂ ਦਾ ਬਣਾਓ। ਠੀਕ ਹੈ ਜੀ, ਠੀਕ ਹੈ। ਤੇ ਦੋਸਤੋ ਇੱਕ ਚੀਜ਼ ਹੈ, ਬੰਦਾ ਮਿਹਨਤ ਨਾਲ ਬੰਦਾ ਇੱਕ ਵਾਰੀ ਮਕਾਨ ਬਣਾਉਂਦਾ। ਇਹਨਾਂ ਨੇ ਅੰਕਲ ਜੀਆਂ ਨੇ ਆਪਦੀ ਜਦੋਂ ਛੋਟੀ ਉਮਰ ਦੇ ਵਿੱਚ ਸੀਗੇ ਆਹ ਮਕਾਨ ਆਪਦੇ ਹੱਥੀਂ ਬਣਵਾਇਆ। ਉਸ ਤੋਂ ਬਾਅਦ ਬੱਚੇ ਵੱਡੇ ਹੋਏ ਤਾਂ ਨਾਲ ਦੀ ਨਾਲ ਤੁਹਾਨੂੰ ਕੋਠੀ ਦਿਖਾਈ ਆਪਾਂ, ਉਹ ਕੋਠੀ ਬਣਾਈ ਆ 3500 ਸਕੁਅਰ ਫੁੱਟ ਏਰੀਆ ਦੀ। ਘਰ ਨੂੰ ਵੈਸੇ ਇਹਨੂੰ ਵੀ ਕੁਛ ਨਹੀਂ ਹੋਇਆ, ਬਹੁਤ ਵਧੀਆ ਪਿਆ।
ਨਹੀਂ, ਹਾਂਜੀ, ਬਹੁਤ ਵਧੀਆ ਪਿਆ।
ਆਪਾਂ ਛੱਤ ਵੀ ਦਿਖਾਤੀ ਤੁਹਾਨੂੰ, ਕੰਧਾਂ ਦਾ ਵੀ ਕੋਈ ਦਿੱਕਤ ਨਹੀਂ। ਵੈਸੇ ਰੰਗ ਵਗੈਰਾ ਇਹਨੂੰ ਵੀ ਪਹਿਲਾਂ ਤੋਂ ਕੀਤਾ ਹੋਇਆ, ਰੰਗ ਨਾਲ ਘਰ ਦੀ ਲਾਈਫ ਦੁੱਗਣੀ ਹੋ ਜਾਂਦੀ ਹੈ ਨਾ ਜੀ। ਤੇ ਇੱਥੇ ਪੱਥਰ ਚਾੜਿਆ ਹੋਇਆ ਹੈ ਜੀ।
ਹਾਂਜੀ ਹਾਂਜੀ, ਇੱਥੇ ਪੱਥਰ ਸੀ।
ਇੱਥੇ ਤਾਂ ਪਹਿਲਾਂ ਕਹਿਣਾ ਮਤਲਬ ਵੀ ਸ਼ੋਰਾ ਸਲਾਬ ਦੀ ਇੱਥੇ ਵੀ ਤੁਹਾਨੂੰ ਐਂ ਲੱਗਦਾ ਵੀ ਪੱਥਰ ਚਾੜਦੀ ਆ ਪੈਂਦੇ ਨੇ, ਕੋਈ ਦਿੱਕਤ ਨਾ ਆਵੇ।
ਹਾਂਜੀ ਹਾਂਜੀ, ਵੀ ਟਾਈਲਾਂ।
ਵੈਸੇ ਉਧਰ ਵੈਸੇ ਵੀ ਨਹੀਂ ਆਈ ਜੀ, ਵੈਸੇ ਵੀ ਕੋਈ ਦਿੱਕਤ ਨਹੀਂ ਆਈ।
ਹਾਂਜੀ, ਨਹੀਂ ਨਹੀਂ, ਆਉਂਦੀ ਨਹੀਂ।
ਠੀਕ ਹੈ ਜੀ। ਤੇ ਪਹਿਲਾਂ ਆਹ ਫਰਸ਼ ਲੱਗਦਾ ਹੁੰਦਾ ਸੀ, ਇਹਨੂੰ ਚਿਪਸ ਕਹਿੰਦੇ ਜੀ?
ਨਹੀਂ, ਇਹਨੂੰ ਕਰੇਜੀ ਕਹਿੰਦੇ ਹੁੰਦੇ, ਕਰੇਜੀ ਜੀ।
ਅੱਛਾ, ਕਰੇਜੀ।
ਹਾਂਜੀ,
ਠੀਕ ਹੈ ਜੀ। ਤੇ ਦੋਸਤੋ ਆਹ ਫਰਸ਼ ਜ਼ਰੂਰ ਦਿਖਾ ਦਿਓ। ਆਪਣੇ ਜ਼ਿਆਦਾਤਰ ਘਰਾਂ ਦੇ ਵਿੱਚ ਇਹ ਲੱਗਿਆ ਹੁੰਦਾ ਸੀ ਪਹਿਲਾਂ।
ਚਿਪਸ ਕਰੇਜੀ।
ਆਹ ਦੇਖੋ, ਤੇ ਪਹਿਲਾਂ ਬਹੁਤ ਲੱਗਿਆ ਸੀਗਾ ਜੀ।
ਹਾਂ, ਪਹਿਲਾਂ ਬਹੁਤ ਟ੍ਰੈਂਡ ਸੀ ਇਹਦਾ ਜੀ, ਬਹੁਤ ਜ਼ਿਆਦਾ।
ਇੱਕ ਉਹ ਲੱਗਦੀ ਹੁੰਦੀ ਸੀ ਜਿਵੇਂ ਆ ਗਈ,
ਉਹ ਇਹ ਚਿਪਸ ਵੱਜਦੀ ਸੀ ਇਕੱਲੀ।
ਇਹ ਚਿਪਸ ਹੈ ਜੀ।
ਹਾਂਜੀ
ਆ ਜਿਹੜੀ ਇਕੱਲਾ ਬਾਰਡਰ ਜਿਹਾ ਲੱਗਿਆ ਹੋਇਆ, ਇਹ ਚਿਪਸ ਹੈ।
ਹਾਂ, ਇਹ ਚਿਪਸ ਹੈ।
ਤੇ ਇਹ ਬਹੁਤ ਵਧੀਆ, ਪਹਿਲਾਂ ਲੋਕ ਇਦਾਂ ਦੇ ਲਾਉਂਦੇ ਸੀਗੇ, ਹੁਣ ਤਾਂ ਟਾਈਲਾਂ ਵਗੈਰਾ ਆ ਗਈਆਂ ਜੀ, ਪੱਥਰ ਆ ਗਿਆ, ਮਾਰਬਲ ਵੱਡਾ ਵੱਡੇ ਪੀਸ ਆਉਂਦੇ ਆ।
ਇਹ ਬੱਤਿਆਂ ਦੀ ਛੱਤ ਹੈ, ਟਾਇਲ ਬੱਤਾ।
ਟਾਇਲ ਬੱਤਾ ਜੀ, ਠੀਕ ਹੈ ਜੀ। ਠੰਡਾ ਹੋਊਗਾ ਜੀ ਇਹ?
ਹਾਂਜੀ, ਬਹੁਤ ਠੰਡਾ ਜੀ, ਕੋਠੀ ਨਾਲੋਂ ਵੀ ਜ਼ਿਆਦਾ ਠੰਡਾ ਹੈ।
ਠੀਕ ਹੈ ਜੀ। ਵੀ ਕਹਿੰਦਾ ਮਤਲਬ ਗਰਮੀਆਂ ਦੇ ਵਿੱਚ ਵਧੀਆ ਆਰਾਮਦਾਇਕ।
ਹਾਂਜੀ, ਵੀ ਕਦੇ ਕਦੇ ਮੈਂ ਉੱਥੋਂ ਉੱਠ ਕੇ ਵੀ ਆ ਕੇ ਇੱਥੇ ਪੈ ਜਾਣਾ।
ਠੀਕ ਹੈ ਜੀ। ਵੀ ਇਹ ਚੀਜ਼ ਇੱਕ ਤਾਂ ਤੁਸੀਂ ਕਹਿੰਦਾ ਉਧਰ ਪੁਰਾਣੀ ਆਪਾਂ ਨੂੰ ਵੈਸੇ ਹੀ ਲੱਗਦਾ ਹੁੰਦਾ।
ਹਾਂ, ਪੁਰਾਣੀ ਪੁਰਾਣੀ ਯਾਦ ਹੈ। ਹਾਂਜੀ, ਜੀ ਲੱਗਦਾ ਕਿ ਜੀ।
ਹਾਂ ਜੀ ਹਾਂ, ਵੀ ਇਹ ਹਾਂ ਜੀ, ਜਿਹੜਾ ਇੱਥੇ ਆਪਣੀ ਅਟੈਚਮੈਂਟ ਹੋ ਜੇ। ਹੁਣ ਤੁਸੀਂ ਕਹਿੰਦਾ ਮਤਲਬ ਕੋਠੀ ਬਣਾ ਤਾਂ ਰੱਖੀ ਹੈ, ਤੁਹਾਡਾ ਐਂ ਲੱਗਦਾ ਵੀ ਆਪਾਂ ਪਹਿਲਾਂ ਵਾਲੇ ਘਰ ਦੇ ਵਿੱਚ, ਕਿਉਂਕਿ ਕਿਚਨ ਬਣਿਆ ਹੋਇਆ ਇੱਧਰ, ਰਸੋਈ, ਆਹ ਸਾਰਾ ਏਰੀਆ ਦਿਖਾ ਦਿਓ ਬਾਈ।
ਹਾਂਜੀ ਹਾਂਜੀ, ਹਾਂ ਉੱਥੇ। ਹਾਂਜੀ ਹਾਂਜੀ
ਬਹੁਤ ਸੋਹਣਾ ਘਰ ਹੈ, ਨਾਲੇ ਸਾਂਭ ਕੇ ਰੱਖਿਆ ਹੋਇਆ ਹੈ। ਤੇ ਇਹ ਕਹਿਣ ਦਾ ਮਤਲਬ ਕਹਿੰਦੇ ਵੀ ਜਦੋਂ ਆਪਣਾ ਜੀ ਕਰਦਾ ਪਾ ਕੇ ਇੱਧਰ ਵੀ ਪੈ ਜਾਂਦੇ ਗਰਮੀ ਵਗੈਰਾ ਦੇ ਵਿੱਚ, ਠੰਡਾ ਵੀ ਹੈ ਇਹ ਤਾਂ, ਕਿਉਂਕਿ ਟਾਇਲ ਬੱਤੇ ਦੀ ਛੱਤ ਸੀਗੀ।
ਹਾਂਜੀ।
ਪੁਰਾਣੇ ਮਕਾਨ ਬਹੁਤ ਠੰਡੇ ਹੁੰਦੇ ਸੀ। ਤੇ ਕਿਵੇਂ ਲੱਗਿਆ ਜੀ ਇਹ ਆਪਣਾ ਘਰ ਦਿਖਾਇਆ ਜਿਹੜਾ ਅੰਕਲ ਜੀ ਦਾ ਜੋ ਪੁਰਾਣਾ ਘਰ ਸੀ ਪਹਿਲਾਂ ਦਾ? ਤੇ ਵੀਡੀਓ 'ਚ ਕਮੈਂਟ ਜ਼ਰੂਰ ਕਰਨਾ, ਤੁਸੀਂ ਦੱਸਣਾ ਜ਼ਰੂਰ। ਤਾਂ ਆਪਾਂ ਐਦਾਂ ਦੀਆਂ ਹਰ ਰੋਜ਼ ਤੁਹਾਡੇ ਵਾਸਤੇ ਨਵੀਆਂ ਬਣਦੀਆਂ ਕੋਠੀਆਂ ਤੇ ਪੁਰਾਣੇ ਘਰ ਜੋ ਬਰਾਂਡਿਆਂ ਵਾਲੇ, ਹਰ ਇੱਕ ਤਰ੍ਹਾਂ ਦਾ ਘਰ ਆਪਾਂ ਤੁਹਾਡੇ ਵਾਸਤੇ ਲੈ ਕੇ ਆਉਣੇ ਆ। ਤੁਸੀਂ ਬਹੁਤ ਪਿਆਰ ਦਿੰਦੇ ਹੋ ਜੀ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ।